ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਜੇ? ਆਸ ਕਰਦੇ ਆਂ ਸਾਰੇ ਠੀਕ ਹੋਣਗੇ। ਟਾਈਮ ਜੀ 3:30, 3:45 ਦਾ ਜੀ। ਤੇ ਅੱਜ ਪ੍ਰਭਾਤ ਫੇਰੀ ਲਾਸਟ ਦਿਨ ਡੇ ਤੇ ਆ, ਲਾਸਟ ਦਿਨ ਏ ਅੱਜ। ਵੇਖੋ ਦਿਨ ਵਧਾਉਂਦੇ ਨੇ। ਜੇ ਕਿਸੇ ਦੇ ਘਰ ਪ੍ਰੋਗਰਾਮ ਹੋਇਆ ਕੋਈ, ਕਿਸੇ ਨੇ ਘਰ ਚਰਨ ਪਾਉਣੇ ਹੋਏ ਸੰਗਤ ਦੇ, ਤੇ ਇੱਕ ਦਿਨ ਵਧ ਸਕਦਾ। ਉਹਦਾ ਅਖੰਡ ਪਾਠ ਸਾਹਿਬ ਧਰਾਉਣੇ ਆ ਅੱਜ, ਧਰਾਉਣੇ ਆ। ਤੇ ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ, ਅਰਦਾਸ ਸ਼ੁਰੂ ਹੋ ਗਈ ਆ। ਤੇ ਆ ਜਾਓ ਫਿਰ ਚੱਲਦੇ ਆ, ਨਾਲ ਨਾਲ ਤੁਹਾਨੂੰ ਲੈ ਕੇ ਚੱਲਦੇ ਆ, ਕਿਹਦੇ ਕਿਹਦੇ ਘਰ ਜਾਂਦੀ ਸੰਗਤ ਚਰਨ ਪਾਉਂਦੇ ਆ, ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਆ ਜਾਓ ਫਿਰ ਮਿਲਦੇ ਆ ਗੁਰਦੁਆਰਾ ਸਾਹਿਬ, ਆ ਜਾਓ ਫਿਰ। ਵਾਹਿਗੁਰੂ, ਵਾਹਿਗੁਰੂ। ਸ਼ਮੀ ਆ ਰਿਹਾ। ਬਾਬਾ, ਇਹ ਸੋਨਾ ਤੇ ਜੇ ਜ਼ਿਆਦਾ ਹੁਕਮਨਾਮਾ ਹੀ ਲੈਣ ਡਿਆ। ਤੇ ਪਟਵਾਰੀ ਤੁਹਾਡਾ ਤੇ ਨਹੀਂ ਲੇਟ ਹੁੰਦਾ? ਪਟਵਾਰੀ ਨੇ ਗੇਟ ਖੜਕਾਤਾ ਸੀ ਮੇਰਾ।
ਪਟਵਾਰੀ ਸਾਹਿਬ, ਇਹ ਗੱਲ ਇਹ ਆ ਵੀ ਪਟਵਾਰੀ ਸਾਹਿਬ ਜਦੋਂ ਉੱਠ ਪੈਂਦੇ ਨਾ 3 ਵਜੇ।
ਨਹੀਂ, ਨਹੀਂ, 1 ਵਜੇ 40 ਮਿੰਟ ਤੇ।
1 ਵੱਜ ਕੇ 40 ਮਿੰਟ ਤੋਂ ਉੱਠ ਪੈਂਦੇ ਨੇ, ਉਹਨਾਂ ਨੂੰ ਹੁੰਦਾ ਹੈ ਫਟਾਫਟ ਗੁਰਦੁਆਰਾ ਸਾਹਿਬ ਪਹੁੰਚ ਜਾਈਏ। ਹਾਂ। ਸੰਗਤ ਵੇਟ ਕਰਨ ਡਈ ਆ। ਸੰਗਤ ਉਦੋਂ ਬੜੀ ਤਗੜੀ ਚੀਜ਼ ਆ, ਉਦੋਂ ਮਹਾਰਾਜ ਦਿੰਦਾ ਹੁੰਦਾ।
ਕੱਲ੍ਹ ਬੜੀ ਸੰਗਤ ਸੀ, ਹੈ ਨਾ?
ਕੱਲ੍ਹ ਬੜੀ ਸੰਗਤ ਸੀ, ਅੱਜ ਆਖਰੀ ਦਿਨ ਆ, ਸੰਗਤ ਹੋਏ ਤੇ ਗੱਲ ਫੇਰ ਬਣਦੀ। ਉਹ ਜਿੱਦਾਂ ਮਹਾਰਾਜ ਦੀ ਮਰਜ਼ੀ ਆ, ਹੁਕਮ ਉਹਦਾ ਚਾਹੀਦਾ।
ਇਹ ਬੜੀ ਵੱਡੀ ਦੇਣ ਹੈ ਜੀ ਇਹ ਵੀ ਇਹਨਾਂ ਨੂੰ, ਸ਼ੰਮੀ ਇਹਨਾਂ ਨੂੰ।
ਵਾਹਿਗੁਰੂ।
ਇਹਨਾਂ ਕਰਕੇ ਅਸੀਂ ਵੀ ਤੁਰੇ ਫਿਰਦੇ ਆ ਨਾਲ।
ਇਹ ਮਹਾਰਾਜ ਦੀ ਬਖਸ਼ਿਸ਼ ਹੈ, ਇਹ ਮਹਾਰਾਜ ਦੀ ਬਖਸ਼ਿਸ਼ ਹੈ, ਮਹਾਰਾਜ ਦੀ। ਬੰਦਾ ਕਿਸੇ ਜੋਗਾ ਨਹੀਂ, ਇਹ ਉਹਦੀ ਬਖਸ਼ਿਸ਼ ਹੈ। ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਏਰ ਪਲੋਆ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਸਾਹਿਬ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਾਹਿਬ ਸਿਮਰਿਐ ਘਰ ਨਾਨਕ ਆਵੈ। ਧੰਨ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਬਾਲ ਲਛਮਣ ਦਾਸ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਮਿੱਟ ਕੀਤਾ, ਜਿਨ੍ਹਾਂ ਪਿਆਰਿਆਂ ਚਰਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਨੂੰ ਨਿਭਾਇਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਸੱਚੇ ਪਾਤਸ਼ਾਹ, ਅੱਜ ਪ੍ਰਭਾਤ ਫੇਰੀ ਦਾ ਆਖਰੀ ਦਿਨ ਹੈ। ਸੱਚੇ ਪਾਤਸ਼ਾਹ ਦਾਤਾ ਜੀ, ਸਭ ਸੰਗਤਾਂ ਨੂੰ ਉਦਮ ਬਖਸ਼ੋ, ਸਭ ਸੰਗਤਾਂ ਪਹਿਲਾਂ ਦੀ ਤਰ੍ਹਾਂ ਸੱਚੇ ਪਾਤਸ਼ਾਹ ਅੱਜ ਵੀ ਪ੍ਰਭਾਤ ਫੇਰੀ ਕੱਢ ਕੇ ਆਪ ਜੀ ਦੇ ਗੁਣ ਗਾ ਕੇ ਆਪਣਾ ਜੀਵਨ ਸਫਲਾ ਕਰ ਸਕਣ। ਸਰਬੱਤ ਨਗਰ ਖੇੜੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨੀ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਗੁਰਸਿੱਖੀ ਦਾਤ ਬਖਸ਼ਿਸ਼ ਕਰਨੀ, ਸਭ ਦਾ ਭਲਾ ਕਰਨਾ ਸੱਚੇ ਪਾਤਸ਼ਾਹ ਜੀ। ਜੋ ਸੰਗਤਾਂ ਅੰਮ੍ਰਿਤ ਵੇਲੇ ਆਪ ਦੇ ਚਰਨਾਂ ਵਿੱਚ ਹਾਜ਼ਰ ਹੁੰਦੀਆਂ ਨੇ, ਸਭਨਾਂ ਦੀਆਂ ਭੇਟਾਵਾਂ, ਸਭਨਾਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਚਰਨਾਂ 'ਚ ਪ੍ਰਵਾਨ ਕਰਨੀਆਂ ਜੀ। ਹੁਣ ਆਪ ਜੀ ਮਿਹਰ ਕਰੋ, ਬਖਸ਼ਿਸ਼ ਕਰੋ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰੱਬੀ ਹੁਕਮਨਾਮੇ ਦੀ ਦਾਤ ਬਖਸ਼ਿਸ਼ ਕਰਕੇ ਪ੍ਰਭਾਤ ਫੇਰੀ ਨੂੰ ਚਾਲੇ ਪਾਉਣ ਦੀ ਆਗਿਆ, ਸੋਝੀ ਸਮਰੱਥਾ ਬਖਸ਼ਿਸ਼ ਕਰੋ। ਧੰਨ ਗੁਰੂ ਨਾਨਕ, ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਹੀ ਭਲਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਅਉਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਰਹਾਉ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਅਉਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਰਹਾਉ। ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤਹ ਭਜਨ ਤੇ ਨਿਰਭੈ ਪਦ ਪਾਵੈ। ਅਜਹੂ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲੰਗ ਮਹੱਲਾ ਨੌਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਛਿਨ ਛਿਨ ਅਉਧ ਬਿਹਾਤ ਹੈ, ਫੂਟੈ ਘਟ ਜਿਉ ਪਾਨੀ। ਰਹਾਉ।
ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਕਮਾਈਆਂ 'ਚ ਵਾਧੇ ਪਾਉਣੇ। ਗੁਰੂ ਦੇ ਪਿਆਰੇ, ਸਾਡਾ ਬੱਚਾ ਸੁਭਾਸ਼ ਸਿੰਘ ਉਹਨਾਂ ਦੇ ਪਰਿਵਾਰ ਵੱਲੋਂ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਹੋਰ ਸਾਡੇ ਚਾਚੀ ਜੀ ਬਿਰਤ ਮਾਇਆ ਦੇ ਕੇ ਗਏ, ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਕਮਾਈਆਂ 'ਚ ਵਾਧੇ ਪਾਉਣੇ। ਸਾਡੇ ਵੀਰ ਮਨਜੀਤ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਰਾਮ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਨਿਹਾਲ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਜੈਪਾਲ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਡਰਾਈਵਰ ਸਾਹਿਬ ਜਸਵੀਰ ਸਿੰਘ ਜੀ, ਉਹਨਾਂ ਦੇ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਡਰਾਈਵਰ ਸਾਹਿਬ ਦੀਪ ਸਿੰਘ, ਉਹਨਾਂ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਸਾਡਾ ਵੀਰ ਗੁਰਜੋਤ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਬਖਸ਼ਣੀ। ਹੋਰ ਸਾਡਾ ਵੀਰ ਮਨਕਰਾਮ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬਿਰਤ ਮਾਇਆ ਮਹਾਰਾਜ। ਪਹਿਲਾਂ ਅੱਗੇ ਆ ਗੋਰਾਂ ਦੇ ਕੋਲੋਂ ਲੈ ਲਈਏ, ਕੰਮ ਕੀਤਾ ਲੋੜੀਏ। ਸਾਰੇ ਬੋਲੋ।
ਗੋਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਫੇਰ ਕੰਮ ਕੀਤਾ ਲੋੜੀਏ, ਫੇਰ ਕੰਮ ਕੀਤਾ ਲੋੜੀਏ।
ਫੇਰ ਕੰਮ ਕੀਤਾ ਲੋੜੀਏ।
ਫੇਰ ਕੰਮ ਕੀਤਾ ਲੋੜੀਏ।
ਭਾਗੀ ਆਇਆ, ਦਰਸ਼ਨ ਕਰ ਲੋ ਭਾਗਾਂ ਵਾਲਿਓ। ਦਿਨ ਵਡ ਭਾਗੀ ਆਇਆ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਤੈਨੂੰ ਦੇਣ ਤੰਦਰੁਸਤੀਆਂ ਦਾਤਾਂ ਬਖਸ਼ਣੀਆਂ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰੂ ਘਰ ਦੇ ਪ੍ਰੀਤਮਾਨ ਸਾਡੀ ਬੱਚੀ ਏਕਨੂਰ ਵੱਲੋਂ ਬਹਿਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਪੜ੍ਹਾਈਆਂ 'ਚ ਵਾਧੇ ਪਾਉਣੇ, ਚੜ੍ਹਦੀ ਕਲਾ ਬਖਸ਼ਣੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਹੋਰ ਸਾਡੇ ਭੈਣ ਜੀ ਵੱਲੋਂ 50 ਦੌਣੇ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੀ ਦਾਤ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਸਰਬੱਤ ਦਾ ਭਲਾ ਕਰਨਾ। ਹਾਂਜੀ।
ਪਾਪਾਂ ਵਾਲੀ ਧੁੰਦ ਮਿਟ ਗਈ ਜੀ, ਪਾਪਾਂ ਵਾਲੀ ਧੁੰਦ ਮਿਟ ਗਈ।
ਸਾਡੇ ਸੋਨੂ ਵੀਰ ਨੂੰ ਪੁੱਤਰ ਦੀ ਦਾਤ ਬਖਸ਼ੋ। ਮਹਾਰਾਜ ਕਰੋ ਕਿਰਪਾ, ਕਰੋ ਦਇਆ, ਚੜ੍ਹਦੀਆਂ ਕਲਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਤੰਦਰੁਸਤੀ। ਸਤਿ ਸ੍ਰੀ ਅਕਾਲ। ਹੋਰ ਸਾਡਾ ਵੀਰ ਪਰਮਜੀਤ ਸਿੰਘ, ਉਹਨਾਂ ਵੱਲੋਂ ਵੀ ਅਰਦਾਸ ਬੇਨਤੀ, ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ। ਆਏ ਲੋਰੀਏ
ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਪਰਾਉਣੇ, ਇਹ ਕਰ ਸੰਤ, ਆਏ ਲੋਰੀਏ ਕਰ ਸੰਤ ਪਰਾਉਣੇ,
ਪਰਾਉਣੇ ਕਰ ਸੰਤ ਪਰਾਉਣੇ,
ਸੰਤ ਪਰਾਉਣੇ ਕਰ ਸੰਤ ਪਰਾਉਣੇ,
ਸੰਤ ਪਰਾਉਣੇ ਕਰ ਸੰਤ ਪਰਾਉਣੇ,
ਸੰਤ ਪਰਾਉਣੇ ਕਰ ਸੰਤ ਪਰਾਉਣੇ,
ਆਏ ਲੋਰੀਏ
ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਸੰਤ ਪਰਾਉਣੇ ਕਰ ਸੰਤ ਪਰਾਉਣੇ, ਪਰਾਉਣੇ ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਪਰਾਉਣੇ, ਆਏ ਲੋਰੀਏ ਕਰ ਸੰਤ ਪਰਾਉਣੇ।
ਹੋਰ ਸਾਡੇ ਵੀਰ ਅਮਰਵੀਰ ਸਿੰਘ ਜੀ, ਬੇਅੰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਬਖਸ਼ਣੀ। ਸਾਡੇ ਵੀਰ ਮੈਂਬਰ ਸਾਹਿਬ ਲਖਵਿੰਦਰ ਜੀ, ਉਹਨਾਂ ਦੇ ਪਰਿਵਾਰ ਵੱਲੋਂ ਵੀ ਬੇਅੰਤ ਮਾਇਆ ਮਹਾਰਾਜ ਚੜ੍ਹਦੀ ਕਲਾ ਬਖਸ਼ਣੀ, ਤੰਦਰੁਸਤੀ ਬਖਸ਼ਣੀ। ਹੋਰ ਸਾਡੇ ਚਾਚਾ ਜੀ ਦੀਪ ਸਿੰਘ ਜੀ, ਉਹਨਾਂ ਵੱਲੋਂ ਵੀ 50 ਕੱਪੜੇ ਦਾਸ ਬੇਨਤੀ, ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣਾ, ਤੰਦਰੁਸਤੀ ਬਖਸ਼ਣੀ। ਹੋਰ ਸਾਡੇ ਵੀ ਬੇਅੰਤ ਮਾਇਆ ਦੇ ਕੇ ਗਿਆ, ਸੱਚੇ ਪਾਤਸ਼ਾਹ।
ਸਤਿਗੁਰ ਧਰਤੀ ਧਰਮ ਹੈ, ਜਿਸ ਵਿੱਚ ਜਿਹਾ ਕੋ ਬੀਜੇ, ਤੇਹਾ ਫਲ ਪਾਏ। ਗੁਰਸਿੱਖੀ ਅੰਮ੍ਰਿਤ ਬੀਜਿਆ, ਤੇ ਅੰਮ੍ਰਿਤ ਫਲ ਪਾਏ। ਉਹਨਾਂ ਹਲਤ ਪਲਤ ਮੁਖ ਉਜਲੇ, ਉਹ ਹਰ ਦਰਗਾਹ ਸੱਚੀ ਪਹਿਨਾਏ। ਇਕਨਾ ਅੰਦਰ ਖੋਟ ਨਿਤ ਖੋਟ ਕਮਾਵੇ, ਉਹ ਜਿਹਾ ਬੀਜੇ ਤੇਹਾ ਫਲ ਪਾਵੇ। ਜਾਂ ਸਤਿਗੁਰ ਸਰਾਫ ਨਦਰ ਕਰ ਦੇਖੇ, ਸੁਆਮਗੀਰ ਸਭ ਉਘੜ ਆਏ। ਉਹ ਜਿਹਾ ਚਿਤਵੇ ਨਿਤ ਤੇਹਾ ਪਾਇਨ, ਉਹ ਜਿਹਾ ਤੇ ਜਿਹ ਦਿਆ ਵਜਾਏ। ਨਾਨਕ ਦੁਹੀ ਸਿਰ ਖਸਮ ਆਪੇ ਵਰਤੇ, ਨਿਤ ਕਰ ਕਰ ਦੇਖੇ ਚਲਤ ਸੁਭਾਏ। ਮਹੱਲਾ ਚੌਥਾ। ਇੱਕ ਮਨ ਇੱਕ ਵਰਤਦਾ, ਜਿਤ ਲੱਗੇ ਸੋ ਥਾਇ ਨ ਪਾਏ। ਕੋਈ ਗੱਲਾਂ ਕਰੇ ਘਨੇਰੀਆਂ, ਜੇ ਕਰ ਵਤ ਹੋਵੇ ਸਾਈ ਖਾਏ। ਇੱਕ ਮਨ ਇੱਕ ਵਰਤਦਾ, ਜਿਤ ਲੱਗੇ ਸੋ ਥਾਇ ਨ ਪਾਏ। ਕੋਈ ਗੱਲਾਂ ਕਰੇ ਘਨੇਰੀਆਂ, ਜੇ ਕਰ ਵਤ ਹੋਏ ਸਾਈ ਖਾਏ।
ਵਾਹਿਗੁਰੂ।
ਬਿਨ ਸਤਿਗੁਰ ਸੋਝੀ ਨਾ ਪਵੇ, ਹੰਕਾਰ ਨਾ ਵਿੱਚੋਂ ਜਾਏ। ਹੰਕਾਰੀਆਂ ਨੂੰ ਦੁੱਖ ਭੁੱਖ ਹੈ, ਹੱਥ ਤੱਡੇ ਘਰ ਘਰ ਮੰਗਾਏ।
ਵਾਹਿਗੁਰੂ।
ਕੂੜ ਲੱਗੀ ਪੂਜੀ ਨਾ ਰਹੇ, ਮਲੰਮਾ ਪੈਜ ਨਾ ਜਾਏ। ਜਿਸ ਹੋਵੇ ਪੂਰਬ ਲੇਖਿਆ, ਸੇ ਸਤਿਗੁਰ ਮਿਲੇ ਪ੍ਰਭ ਆਏ। ਜਿਉ ਲੋਹਾ ਪਾਰਸ ਭੇਟੀਏ, ਮਿਲ ਸੰਗਤ ਸਵਰਨੇ ਹੋਏ ਜਾਏ। ਜਨ ਨਾਨਕ ਕੇ ਪ੍ਰਭ ਤੂੰ ਧਣੀ, ਜਿਉ ਭਾਵੇ ਤਿਵੇਂ ਚਲਾਏ। ਪਉੜੀ। ਜਿਨ ਹਰ ਹਿਰਦੇ ਸੇਵਿਆ, ਤਿਨ ਹਰ ਆਪ ਮਿਲਾਏ। ਗੁਣ ਕੀ ਸਾਂਝ ਤਿਨ ਸਿਉ ਕਰੀ, ਸਭ ਅਵਗੁਣ ਸ਼ਬਦ ਜਲਾਏ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਆਲਾਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਚ ਸਭ ਤਿਤ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ
ਵਡਭਾਗਿਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ
ਪਾਇਆ, ਉਤਰੇ ਸਗਲ ਵਿਸੂਰੇ।
ਦੂਖ ਰੋਗ ਸੰਤਾਪ
ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ।
ਮਾਤ ਪਿਤਾ
ਹਮ ਬਾਲਕ ਤੇਰੇ,
ਤੁਮਰੀ ਕਿਰਪਾ ਮੈਂ
ਸੂਤ ਕਰੇ।
ਕੋਇ ਨ ਜਾਣੇ
ਤੁਮਰਾ ਅੰਤ, ਊਚੇ ਸੇਵ ਊਚਾ ਭਗਵੰਤ।
ਸਗਲ ਸਮਗਰੀ ਤੁਮਰੇ ਸੂਤਰ ਧਾਰੀ,
ਤੁਮ ਤੇ ਹੋਏ
ਸੋ ਆਗਿਆਕਾਰੀ।
ਤੁਮੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਈ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਲ ਸੂਰਜ ਨਿਕਲਿਆ, ਤਾਰੇ ਸਭ ਅੰਧੇਰ ਪਲੋਆ। ਐਸੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ। ਸੱਚੇ ਪਾਤਸ਼ਾਹ ਜੀਓ, ਮਹਾਨ ਓਟ ਆਸਰਾ ਲੈ ਕੇ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ ਸੰਗਤ ਹਰ ਜਸ ਕਰਦੀ, ਵਾਹਿਗੁਰੂ ਦਾ ਸ਼ੁਕਰਾਨਾ ਕਰਦੀ, ਜਸ ਕਰਦੀ। ਸੱਚੇ ਪਿਤਾ ਜੀਓ, ਨਗਰ ਦੀਆਂ ਪਰਿਕਰਮਾ ਕਰਦੀ ਹੋਈ ਸੰਗਤ, ਸੇਵਕ ਪਰਿਵਾਰ, ਭਾਈ ਸਾਹਿਬ ਭਾਈ ਜਰਨੈਲ ਸਿੰਘ ਦੇ ਗ੍ਰਹਿ ਵਿਖੇ ਸੰਗਤ ਨੇ ਚਰਨ ਪਾਏ ਨੇ। ਦਾਤਾ ਜੀਓ, ਆਪ ਦਾ ਕੋਟਾਨ ਕੋਟਾਨ ਸ਼ੁਕਰ ਹੈ। ਸੱਚੇ ਪਾਤਸ਼ਾਹ ਜੀਓ, ਆਪ ਜੀ ਨੂੰ ਅੰਮ੍ਰਿਤ ਵੇਲੇ ਤੋਂ ਆਪਣੇ ਗ੍ਰਹਿ ਵਿਖੇ ਸੇਵਕਾਂ ਨੇ ਸੱਚੇ ਪਿਤਾ ਜੀਓ ਪ੍ਰਕਾਸ਼ ਮਾਨ ਕਰਵਾ ਕੇ ਦਾਤਾ ਜੀਓ ਆਪ ਨੇ ਕਿਰਪਾ ਕੀਤੀ, ਦਇਆ ਕੀਤੀ, ਸੇਵਕ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ, ਸੇਵਾਵਾਂ ਲਈਆਂ ਨੇ। ਦਾਤਾ ਜੀਓ, ਅੰਮ੍ਰਿਤ ਵੇਲੇ ਤੋਂ ਆਪ ਜੀ ਦੇ ਗ੍ਰੰਥੀ ਸਿੰਘ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸੱਚੇ ਪਿਤਾ ਜੀ ਨੂੰ ਸੁੰਦਰ ਰੁਮਾਲੇ ਪਹਿਨਾਏ ਗਏ ਨੇ, ਅੰਗੀਕਾ ਕਰਨੇ, ਲੋਕ ਪਰਲੋਕ ਵਿੱਚ ਪਰਦੇ ਢੱਕਣੇ। ਦਾਤਾ ਜੀ ਕਿਰਪਾ ਕਰਨੀ, ਜਿਸ ਭਾਵਨਾ ਦੇ ਨਾਲ ਸੰਗਤ ਦੇ ਚਰਨ ਪਵਾਏ ਨੇ, ਸੱਚੇ ਪਿਤਾ ਜੀ ਕਿਰਪਾ ਕਰਿਓ, ਦਇਆ ਕਰਿਓ, ਸੇਵਕ ਪਰਿਵਾਰ ਦੀ ਚੜ੍ਹਦੀ ਕਲਾ ਕਰਨੀ, ਹਰ ਮੈਦਾਨ ਫਤਿਹ ਕਰਨੀ, ਖਜ਼ਾਨੇ ਭਰਪੂਰ ਕਰਨੇ, ਦੇਸਾਂ ਪ੍ਰਦੇਸਾਂ ਵਿੱਚ ਆਪਣੇ ਸੇਵਕਾਂ ਦੇ ਸਹਾਈ ਹੋਣਾ। ਸੱਚੇ ਪਾਤਸ਼ਾਹ ਜੀ ਇਸੇ ਤਰ੍ਹਾਂ ਆਪਦੇ ਦਰ ਦੀਆਂ ਸੇਵਾਵਾਂ ਲੈਂਦੇ ਰਹਿਣ। ਸਤਿਗੁਰ ਜੀਓ, ਹਰ ਪਲ ਹਰ ਵਕਤ ਸਹਾਇਤਾ ਕਰਨੀ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਦਇਆ ਕਰੋ ਮਹਾਰਾਜ ਜੀਓ। ਸੇਵਕ ਪਰਿਵਾਰ ਵੱਲੋਂ ਅੰਮ੍ਰਿਤ ਮਾਈ ਕੜਾਹ ਪ੍ਰਸਾਦ ਦੀ ਸੱਜ ਕੇ ਦੇਗ ਤਿਆਰ ਹੈ, ਆਪਦੇ ਦਰ ਪ੍ਰਵਾਨ ਹੋਵੇ। ਸੇਵਕ ਪਰਿਵਾਰ ਵੱਲੋਂ ਖਜ਼ਾਨੇ ਦੇ ਲੰਗਰ, ਚਾਹ ਦੇ ਲੰਗਰ ਹਾਜ਼ਰ ਨੇ, ਆਪਦੇ ਦਰ ਪ੍ਰਵਾਨ ਹੋਣ। ਦਾਤਾ ਜੀਓ, ਜੋ ਸਕੇ ਆਪਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜਪੇ। ਦਾਤਾ ਕਰੋ ਕਿਰਪਾ, ਕਰੋ ਦਇਆ, ਕੁਝ ਸਮੇਂ ਵਾਸਤੇ ਹਰ ਜਸ ਕਰਨ ਦਾ ਬਲ ਬਖਸ਼ਿਓ। ਸਤਿਗੁਰੂ ਜੀ ਗਰੀਬ ਨਵਾਜ ਜੀਓ, ਕਿਰਪਾ ਕਰੋ, ਇਲਾਹੀ ਹੁਕਮਾਂ ਨਾਲ ਬਖਸ਼ ਕੇ ਸੰਗਤ ਨੂੰ ਨਿਹਾਲੋ ਨਿਹਾਲ ਕਰੋ, ਸੁਖ ਹੋਵੇ।
ਰਹਾਉ। ਸਗਲ ਦੁਖ ਕਾ ਡੇਰਾ ਭੰਨਾ, ਸੰਤ ਧੂਰ ਮੁਖ ਲਾਈ। ਪਤਿਤ ਪੁਨੀਤ ਕੀਏ ਖਿਨ ਭੀਤਰ, ਅਗਿਆਨ ਅੰਧੇਰ ਵਜਾਈ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਸਰਣਾਈ। ਬੰਧਨ ਤੋੜ ਚਰਨ ਕਮਲ ਦ੍ਰਿੜਾਏ, ਏਕ ਸ਼ਬਦ ਲਿਵ ਲਾਈ। ਏਕ ਓੰਕਾਰ ਨਿਰੰਜਨ ਨਿਰਭਉ, ਸਭ ਜਲ ਥਲ ਰਿਆ ਸਮਾਈ।
ਭਗਤ ਦਾਨ ਭਗਤਾਂ ਕੋ ਦੀਨਾ, ਹਰ ਨਾਨਕ ਜਾਚੇ ਮਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।